ਅੱਜ ਬੜੇ ਅਫਸੋਸ ਦੀ ਗੱਲ ਆ ਕਿ ਦੇਸ਼ ਦੇ ਅੰਦਰ ਜਿਹੜਾ ਦਲ ਬਦਲੂ ਦੀ ਰੀਤ ਚੱਲੀ ਆ, ਇਹ ਇੰਤਹਾ ਤੇ ਪਹੁੰਚ ਗਈ। ਚੋਣਾਂ ਦੇ ਸਮੇਂ ਮਾੜਾ ਮੋਟਾ ਅਦਲਾ ਬਦਲੀ ਤਾਂ ਹੁੰਦੀ ਆ ਹੇਠਲੇ ਲੈਵਲ ਤੇ, ਪਰ ਵੱਡੇ ਪੱਧਰ ਤੇ ਉਹ ਵੀ ਸਿਟਿੰਗ ਐਮਪੀਆਂ ਦਾ ਵੱਡੇ ਪੱਧਰ ਤੇ ਅਦਲਾ ਬਦਲੀ ਹੋਣਾ, ਔਰ ਟਿਕਟਾਂ ਸਮੇਤ ਹੀ ਕਈ ਚਲੇ ਗਏ, ਜਿਵੇਂ ਮੱਝ ਨਾਲ ਸੰਗਲ ਵੀ ਚਲਿਆ ਗਿਆ, ਰਿੰਕੂ ਤਾਂ ਆਪ ਪਾਰਟੀ ਦਾ ਟਿਕਟ ਲੈ ਕੇ ਨਾਲ ਭੱਜ ਗਿਆ। ਸੋ ਇਹ ਮੱਝ ਨਾਲ ਸੰਗਲ ਜਾਣ ਦੀ ਰਵਾਇਤ ਜਿਹੜੀ ਸ਼ੁਰੂ ਹੋਈ ਆ, ਇਹ ਬੜੀ ਖਤਰਨਾਕ ਹੈ, ਚਿੰਤਾਜਨਕ ਆ, ਅਫਸੋਸਨਾਕ ਆ, ਔਰ ਗੈਰ ਸਿਧਾਂਤਕ ਰਾਜਨੀਤੀ ਜਿਹੜੀ ਆ ਉਹਨੇ ਐਸੇ ਹਾਲਾਤ ਪੈਦਾ ਕੀਤੇ ਨੇ। ਔਰ ਦੇਸ਼ ਦੀਆਂ ਜਿਹੜੀਆਂ ਨੈਸ਼ਨਲ ਪਾਰਟੀਆਂ ਨੇ, ਉਹਨਾਂ ਨੇ ਇਸ ਮੁਲਕ ਦੀ ਤਬਾਹੀ ਖੜ੍ਹੀ ਕਰਤੀ। ਇਸ ਮੁਲਕ ਦੇ ਵਿੱਚ ਜਿਹੜੀਆਂ ਖੇਤਰੀਵਾਦ ਦੀਆਂ ਭਾਵਨਾਵਾਂ ਨੇ, ਉਹਨਾਂ ਨੂੰ ਤਬਾਹ ਕਰਤਾ, ਔਰ ਉਹਨਾਂ ਨੇ ਕੇਵਲ ਚੌਧਰਾਂ ਲਈ, ਕੇਵਲ ਕੁਰਸੀਆਂ ਲਈ, ਕੇਵਲ ਰਾਜ ਸੱਤਾ ਲਈ ਇਹ ਜਿਹੜਾ ਇੱਕ ਦੌਰ ਸ਼ੁਰੂ ਕੀਤਾ ਰਾਜਨੀਤੀ ਦੇ ਵਿੱਚ, ਉਹਦਾ ਨਤੀਜਾ ਕਿ ਅੱਜ ਸਿਟਿੰਗ ਐਮਪੀ ਵੀ ਇੱਕ ਅਦਲਾ ਬਦਲੀ ਕਰਨ ਤੋਂ ਗੁਰੇਜ਼ ਨਹੀਂ ਕਰ ਰਹੇ। ਸੋ ਇਹ ਸਿਧਾਂਤਹੀਨ ਰਾਜਨੀਤੀ, ਮੌਕਾ ਪ੍ਰਸਤ ਰਾਜਨੀਤੀ ਦੀ ਇੰਤਹਾ ਜਿਹੜੀ ਖਤਰਨਾਕ ਹੈ ਲੋਕਾਂ ਲਈ।
ਜੀ, ਕਿਵੇਂ ਦਾ ਉਤਸ਼ਾਹ ਮਿਲਦਾ?
ਦੇਖੋ, Punjab ਬਚਾਓ ਯਾਤਰਾ ਵਿੱਚ ਮੈਂ ਦੇਖ ਰਿਹਾ ਕਿ ਲੋਕਾਂ ਦੇ ਹਰ ਵਰਗ ਦਾ ਸਹਿਯੋਗ ਜਿਹੜਾ ਹੈ ਜਾਂ ਉਹਦੀ ਜਿਹੜੀ ਉਹਦੇ ਵਿੱਚ ਮਿਲਵਰਤਨ ਜਿਹੜੀ ਆ, ਉਹ ਇੱਕ ਇਸ ਗੱਲ ਦੇ ਇੱਕ ਸੰਕੇਤ ਨੇ ਕਿ ਅੱਜ Punjab ਦੇ ਲੋਕਾਂ ਨੇ ਆਪਣਿਆਂ ਦੀ ਪਹਿਚਾਣ ਕਰ ਲਈ। ਅੱਜ Punjab ਦੇ ਲੋਕਾਂ ਨੇ ਬੇਗਾਨਿਆਂ ਤੋਂ ਖਹਿੜਾ ਛੁਡਾਉਣ ਦਾ ਮਨ ਬਣਾ ਲਿਆ। ਅੱਜ ਜਿਹੜੀ ਇਹ ਲੜਾਈ ਸ਼ੁਰੂ ਹੋਈ ਆ ਲੋਕ ਸਭਾ ਚੋਣਾਂ ਦੀ, ਜੰਗ ਹਿੰਦ Punjab ਦਾ ਹੋ ਰਿਹਾ। ਇਹ ਲੋਕ ਸਭਾ ਦੀਆਂ ਚੋਣਾਂ ਨਹੀਂ, ਇਹ Punjab ਦੇ ਵਿੱਚ ਤਾਂ Punjab ਤੇ ਦਿੱਲੀ ਦੀ ਲੜਾਈ ਆ। Punjab ਤੇ ਦਿੱਲੀ ਦੀ ਟੱਕਰ ਵਿੱਚ Punjab ਦੇ ਲੋਕ ਪੰਜਾਬੀਆਂ ਨਾਲ ਖੜਨਗੇ। ਜਿਹਨੇ Punjab ਦਾ ਅੰਨ ਖਾਧਾ, ਪਾਣੀ ਪੀਤਾ, Punjab ਦਾ ਹੰਢਾਇਆ, ਉਹ ਲਾਜ਼ਮੀ ਤੌਰ ਤੇ Punjab ਨਾਲ ਖੜ੍ਹੇਗਾ। ਦਿੱਲੀ ਨਾਲ ਜਦੋਂ ਵੀ ਕਿਤੇ ਟੱਕਰ ਪਈ ਪੰਜਾਬੀਆਂ ਦੀ, ਪੰਜਾਬੀਆਂ ਨੇ ਆਪਣੀ ਅਣਖ ਤੇ ਗੈਰਤ ਦਾ ਸਬੂਤ ਦਿੰਦਿਆਂ ਹੋਇਆਂ ਹਮੇਸ਼ਾ Punjab ਦਾ ਝੰਡਾ ਬੁਲੰਦ ਕੀਤਾ। ਔਰ ਸਾਨੂੰ ਇਸ ਗੱਲ ਦੀ ਖੁਸ਼ੀ ਆ ਕਿ ਸ਼੍ਰੋਮਣੀ ਅਕਾਲੀ ਦਲ ਅੱਜ Punjab ਦੇ ਲੋਕਾਂ ਦੀ ਅਗਵਾਈ ਕਰਨ ਲਈ ਅੱਗੇ ਆਇਆ ਤੇ ਸਿਧਾਂਤਾਂ ਦੇ ਨੂੰ ਤਿਆਗ ਕੇ ਸੱਤਾ ਮਤਲਬ ਹਾਸਲ ਕਰਨ ਦੀ ਜਿਹੜੀ ਹੋੜ ਆ, ਉਹਦੇ ਚੋਂ ਸ਼੍ਰੋਮਣੀ ਅਕਾਲੀ ਦਲ ਬਾਹਰ ਨਿਕਲਿਆ ਔਰ ਸਾਬਤ ਕਰਤਾ ਕਿ ਸਾਨੂੰ ਹੋਰ ਗੱਲਾਂ ਸਭ ਪਿੱਛੇ ਨੇ, ਪੰਥ ਪਿਆਰਾ ਪਹਿਲਾਂ, ਹੋਰ ਗੱਲਾਂ ਸਭ ਪਿੱਛੇ ਨੇ, Punjab ਪਿਆਰਾ ਪਹਿਲਾਂ। ਅੱਜ ਸੱਤਾ ਨਾਲੋਂ ਸਿਧਾਂਤ ਉੱਤੇ ਰੱਖ ਕੇ ਸ਼੍ਰੋਮਣੀ ਅਕਾਲੀ ਦਲ ਨੇ ਆਪਣੀ ਵਿਰਾਸਤ 'ਤੇ ਪਹਿਰਾ ਦਿੱਤਾ ਔਰ Punjab ਦੇ ਲੋਕਾਂ ਨੇ ਇਸ ਗੱਲ ਨੂੰ ਚੰਗਾ ਮੰਨਿਆ। ਸੋ ਅਸੀਂ ਸਾਡਾ Punjab, ਅਸੀਂ Punjab ਦੇ ਤੌਰ ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕਰ ਲਈ।
ਕਿ ਜਿਸ ਤਰ੍ਹਾਂ ਤੁਸੀਂ ਗੱਲ ਕਰੀ ਹੈ ਜੀ, ਸਿਧਾਂਤ ਦੀ ਗੱਲ ਕਰੀ ਹੈ, ਕਿੰਨਾ ਕੁ ਰਿਸਪੌਂਸ ਮਿਲ ਰਿਹਾ ਹੁਣ ਇਕੱਲੇ ਤੌਰ ਤੇ ਬੀਜੇਪੀ ਵਾਲੋਂ ਨਾਤਾ ਤੋੜ ਕੇ ਜੋ ਇਲੈਕਸ਼ਨ ਲੜ ਰਹੇ ਹੋ?
ਦੇਖੋ, ਮੈਂ ਸਮਝਦਾ ਕਿ ਜਦੋਂ ਮੈਂ ਪਹਿਲਾਂ ਵੀ ਕਿਹਾ ਵੀ ਜਦੋਂ ਵੀ ਕਿਤੇ ਦਿੱਲੀ ਤੇ Punjab ਦੀ ਟੱਕਰ ਹੋਈ ਆ, ਜਦੋਂ ਵੀ ਕਿਤੇ Punjab ਨੂੰ ਵੰਗਾਰਿਆ ਦਿੱਲੀ ਨੇ, ਤਾਂ Punjab ਦੇ ਲੋਕ ਇੱਕ ਮੁੱਠ ਹੋ ਕੇ ਖੜ੍ਹੇ ਨੇ ਔਰ ਅੱਜ ਜਿਹੜੀ ਆ ਰਹੀ ਲੋਕ ਸਭਾ ਚੋਣ ਆ, ਉਹ ਜੰਗ ਜਿੱਤ Punjab ਦਾ ਹੋਏਗਾ ਔਰ ਲੋਕ Punjab ਨਾਲ ਖੜ੍ਹਨਗੇ ਔਰ ਪੰਜਾਬੀਆਂ ਦੀ ਅਗਵਾਈ ਸ਼੍ਰੋਮਣੀ ਅਕਾਲੀ ਦਲ ਕਰ ਰਿਹਾ। ਔਰ ਮੈਂ ਸਮਝਦਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਲੋਕਾਂ ਨੂੰ ਆਸ, ਉਮੀਦ, ਵਿਸ਼ਵਾਸ ਜਿਹੜਾ ਹੈ, ਉਹ ਲਾਜ਼ਮੀ ਤੌਰ 'ਤੇ।